ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਸੀਐ ਗੁਰੂ ਕੈ ਜਨ ਕੈ ਜਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ ਦੂਜਾ ਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨਾਨਕ ਖੁੱਟੈ ਨ ਜਾਈ, ਪੂਰੈ ਸਤਿਗੁਰ ਦੀਆ ਦਿਖਾਈ। ਇਹੋ ਧਨ ਅਖੁੱਟ ਨਾਨਕ ਖੁੱਟੈ ਨ ਜਾਈ, ਪੂਰੈ ਸਤਿਗੁਰ ਦੀਆ ਦਿਖਾਈ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਈ। ਗੁਰ ਪੂਰੈ ਹਰ ਧਨ ਪ੍ਰਕਾਸ਼ਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗਨ ਕਾਟ ਗੁਣ ਹਿਰਦੈ ਸਮਾਈ, ਪੂਰੈ ਗੁਰ ਕੈ ਸਹਿਜ ਸੁਭਾਈ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਈ, ਗੁਰ ਪ੍ਰਸਾਦ ਵਸੈ ਮਨ ਆਈ। ਸਭ ਮੈ ਵਸੈ ਪ੍ਰਭ ਏਕੂ ਸੋਈ, ਗੁਰਮਤਿ ਕਟ ਪ੍ਰਗਟ ਹੋਏ। ਸਹਿਜੀ ਜਿਨ ਪ੍ਰਭ ਜਾਨ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਹਿਜੀ ਜਿਨ ਪ੍ਰਭ ਜਾਨ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਵੀ ਸਚ, ਨਾਨਕ ਹੋਸੀ ਵੀ ਸਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਨ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਬੁਰੀਆਂ ਭਾਰ। ਸਹਿਸ ਸਿਆਣਪਾ ਲਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨ ਕੀਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ। ਗਾਵੈ ਕੋ ਤਾਨ ਹੋਵੈ ਕਿਸੈ ਤਾਨ। ਗਾਵੈ ਕੋ ਦਾਤ ਜਨੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਹੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰ ਹਦੂਰ। ਕਾਥ ਨ ਕਥੀ ਨ ਆਵੈ ਟੂਟਾ, ਕਥ ਕਥ ਕਥੀ ਕੋਟੀ ਕੋਟ ਕੋਟ। ਦਿੰਦਾ ਦੇਈ ਲੈਂਦੇ ਥਕ ਪਾਹੀ, ਜੁਗਾ ਜਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਬਿਨਸੈ ਬੇਪਰਵਾਹ। ਸਾਚਾ ਸਾਹਿਬ ਸਚ ਨਾਈ ਭਾਖਿਆ ਪਾਉ ਪਾਰ। ਆਖੈ ਮੰਗੈ ਦੇਹਿ ਦੇਹਿ ਦਾਤ ਕਰੇ ਦਾਤਾਰ। ਫੇਰ ਕੈ ਕੈ ਰਖੀਐ ਜੇ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜ ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਈ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰ ਸੋ ਕਰ ਲੈ ਜਾਈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣੈ ਆਖੈ ਨਾਹੀ ਕਹਿਣ ਕਥਨ ਨ ਜਾਈ। ਗੁਰਾਂ ਇਕ ਦੇਹ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਗੁਰਾਂ ਇਕ ਦੇਹ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਜੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤਸੰਗੀ ਜਨੋ, ਆਪ ਵਡ ਭਾਗੀ ਹੋ। ਇੱਕ ਵਾਰ ਗੱਜ ਕੇ ਬੁਲਾ ਦੋ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਬਹ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਆਪ ਜੀ ਨੇ ਸਰਵਨ ਕੀਤਾ ਧਨਾਸਰੀ ਰਾਗ ਦੇ ਵਿੱਚ। ਤੀਜੇ ਪਾਤਸ਼ਾਹ ਮੇਰੇ ਗੁਰਦੇਵ ਗੁਰੂ ਅਮਰਦਾਸ ਮਹਾਰਾਜ ਜੀ ਘਰ ਦੂਜਾ ਦੂਜੇ ਘਰ ਤੇ ਗਾਉਣਾ ਚੌਪਦੀ ਚਾਰ ਪਦ ਨੇ ਸ਼ਬਦ ਦੇ। ਇੱਕ ਓੰਕਾਰ ਪ੍ਰਮਾਤਮਾ, ਇੱਕ ਓੰਕਾਰ ਸਰਬ ਵਿਆਪਕ ਹੈ। ਸਤਿਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੁਆਰਾ ਹੀ ਇਹ ਖੇਡ ਦਾ ਪਤਾ ਲੱਗਦਾ ਹੈ। ਸਤਿਗੁਰੂ ਜੀ ਕਹਿੰਦੇ ਇਹੋ ਧਨ ਅਖੁੱਟ, ਇਹ ਜਿਹੜਾ ਧਨ ਹੈ ਨਾ, ਇਹ ਸਤਿਗੁਰੂ ਜੀ ਕਹਿੰਦੇ ਕਦੇ ਵੀ ਖਤਮ ਨਹੀਂ ਹੁੰਦਾ, ਨਾ ਨਖੁੱਟੈ, ਜਿੰਨਾ ਵਰਤੋਗੇ ਉਨਾ ਵਧੇਗਾ, ਨਾ ਜਾਏ ਨਾ ਹੀ ਕੋਈ ਚੋਰ ਚੁਰਾ ਸਕੇ। ਪੂਰੇ ਸਤਿਗੁਰ ਦੀਆ ਦਿਖਾਏ, ਇਹ ਪੂਰਿਆਂ ਗੁਰਾਂ ਨੇ ਸਾਨੂੰ ਸਮਝ ਦੇ ਦਿੱਤੀ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ, ਸਦਕੇ ਜਾਨਾ, ਸਭ ਕੁਛ ਵਾਰ ਦੇਣਾ। ਗੁਰ ਕਿਰਪਾ ਤੇ ਹਰ ਮਨ ਵਸਾਈ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਪ੍ਰਭੂ ਪ੍ਰਮਾਤਮਾ ਮਿਹਰ ਕਰਦਾ ਹੈ, ਉਦੋਂ ਇਹ ਗੁਰਮਤਿ ਸਾਡੇ ਹਿਰਦੇ ਵਿੱਚ ਵਸਦੀ ਹੈ। ਸੇ ਧਨਵੰਤ ਹਰ ਨਾਮ ਲਿਵ ਲਾਏ, ਉਹ ਸਾਰੀ ਦੁਨੀਆ ਦਾ ਬਾਦਸ਼ਾਹ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਲਿਵ ਲੱਗੀ। ਗੁਰ ਪੂਰੈ ਹਰ ਧਨ ਪ੍ਰਕਾਸ਼ਿਆ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਤੇ ਸੱਚ ਕਰਕੇ ਜਾਣਿਆ ਗਿਆਨ ਦਾ ਸੂਰਜ ਚੜ੍ਹ ਜਾਂਦਾ। ਹਰ ਕਿਰਪਾ ਤੇ ਵਸੈ ਮਨ ਆਏ। ਹਰੀ ਦੀ ਜਦੋਂ ਕਿਰਪਾ ਹੁੰਦੀ ਹੈ ਤੇ ਉਦੋਂ ਨਾਮ ਹਿਰਦੇ ਵਿੱਚ ਵਸਦਾ ਰਹਾ। ਅਵਗਨ ਕਾਟ ਗੁਣ ਹਿਰਦੈ ਸਮਾਏ, ਜਿਹੜਾ ਅਵਗੁਣਾਂ ਦੇ ਨਾਲ ਭਰੇ ਹੁੰਨੇ ਹੈ, ਗੁਰੂ ਨੇ ਇੱਕ ਚਵਾਤੀ ਗਿਆਨ ਦੀ ਲਾ ਕੇ, ਨਾਮ ਦੀ ਲਾ ਕੇ ਉਸ ਨੂੰ ਸਾੜ ਦੇਣਾ। ਗੁਣ ਹਿਰਦੈ ਸਮਾਏ ਤੇ ਗੁਣਾਂ ਦੇ ਨਾਲ ਭਰਪੂਰ ਕਰ ਦੇਣਾ, ਲੱਪੋ ਲੱਪ ਕਰ ਦੇਣਾ, ਭਰ ਦੇਣਾ। ਪੂਰੇ ਗੁਰ ਕੈ ਸਹਿਜ ਸੁਭਾਏ, ਪੂਰਿਆਂ ਗੁਰਾਂ ਤੋਂ ਸਹਿਜ ਅਵਸਥਾ, ਹਲਾਰੇ ਵਾਲੀ ਅਵਸਥਾ, ਅਡੋਲਤਾ ਵਾਲੀ ਅਵਸਥਾ ਮਿਲਦੀ ਹੈ। ਪੂਰੇ ਗੁਰ ਕੀ ਸਾਚੀ ਬਾਣੀ, ਸੱਚੀ ਬਾਣੀ ਹੈ ਗੁਰੂ ਨਾਨਕ ਦੀ ਜਿਹੜੇ ਸ਼ਬਦ ਨੇ। ਸੁਖ ਮਨ ਅੰਤਰ ਸਹਿਜ ਸਮਾਣੇ, ਸੁੱਖਾਂ ਦਾ ਖਜ਼ਾਨਾ ਹੈ ਤੇ ਅਡੋਲਤਾ, ਸਹਿਜ ਅਵਸਥਾ, ਧੀਰਜ ਵਾਲੀ ਅਵਸਥਾ, ਸੰਤੋਖ ਵਾਲੀ ਅਵਸਥਾ, ਖੜਾਓ ਵਾਲੀ ਅਵਸਥਾ, ਜਿਹਨੂੰ ਮੇਰੇ ਗੁਰਦੇਵ ਕਹਿੰਦੇ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਕਾਸ਼। ਹੇ ਮੇਰੇ ਮਿੱਤਰ ਗੁਰਦੇਵ, ਜੇ ਤੁਸੀਂ ਟੁੱਟੇ ਹੋ ਤੇ ਮੇਰੇ ਅੰਦਰ ਰਾਮ ਨਾਮ ਦਾ ਪ੍ਰਕਾਸ਼ ਕਰ ਦਿਓ। ਏਕ ਅਚਰਜ ਦਨ ਦੇਖੋ ਭਾਈ, ਮੈਂ ਇੱਕ ਅਚਰਜ ਕੁਤਕ ਦੇਖਿਆ, ਦੁਬਿਧਾ ਮਾਰ ਹਰ ਮਨ ਵਸਾਈ। ਜਿਹੜੀ ਦੁਬਿਧਾ ਸੀ, ਭੁਲੇਖਾ ਸੀ, ਦਫਾੜ ਸੀਗਾ, ਉਹ ਖਤਮ ਹੋ ਗਈ ਤੇ ਮਨ ਹਰ ਮਨ ਵਸਾਈ, ਹਰੀ ਦਾ ਨਾਮ ਮਨ ਵਿੱਚ ਵਸ ਗਿਆ। ਨਾਮ ਅਮੋਲਕ ਪਾਇਆ ਨਾ ਜਾਏ, ਕਿਉਂਕਿ ਜਿਹੜਾ ਅਮੋਲਕ ਨਾਮ ਆ ਨਾ, ਕੋਈ ਮਾਇਆ ਦੇ ਨਾਲ, ਕੋਈ ਧਨ ਦੇ ਨਾਲ, ਕੋਈ ਵਸਤ ਦੇ ਨਾਲ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਆਇਆ ਸੀ ਨਾ ਸ਼ਬਦ, ਤੀਰਥਾਂ ਦੇ ਉੱਤੇ ਦਾਨ ਕਰਨਾ, ਪੁੰਨ ਦਾਨ ਕਰਨਾ, ਇਹਨਾਂ ਦੇ ਨਾਲ ਅਮੋਲਕ ਨਾਮ ਨਹੀਂ ਪਾਇਆ ਜਾਂਦਾ। ਤੇ ਮਿਲਦਾ ਕਿਵੇਂ, ਪਾਇਆ ਕੀ ਜਿਵੇਂ ਜਾਂਦੇ ਐ? ਸਤਿਗੁਰੂ ਜੀ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਬਸ ਇੱਕੋ ਹੀ ਗੱਲ ਹੈ, ਜਿਵੇਂ ਆਪਾਂ ਇੱਕ ਰੁਪਈਆ ਗੋਲਕ ਵਿੱਚ ਪਾਉਣੇ, ਮਾਫ ਕਰਨਾ ਅੱਜ ਦਾ ਬੱਚਾ ਵੀ ਰੁਪਈਆ ਨਹੀਂ ਲੈਂਦਾ। ਘਰ ਦੇ ਵਿੱਚ ਕਿਸੇ ਦੇ ਪੰਜ ਜੀ, ਕਿਸੇ ਦੇ ਦਸ ਜੀ ਹੈ, ਤੇ ਜੇ ਦਸ ਰੁਪਈਏ ਦੇ ਹਿਸਾਬ ਕਿਤਾਬ ਦੇ ਨਾਲ ਲਾ ਦੂ, ਇੱਕ ਇੱਕ ਰੁਪਈਆ ਸਾਰੇ ਜੀਆਂ ਨੂੰ ਆਉਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਜਿਹੜੇ ਦਾਤੇ ਤੋਂ ਸਾਰੀਆਂ ਦਾਤਾਂ ਦਿੱਤੀਆਂ ਤੇ ਅਸੀਂ ਉਹਨੂੰ ਗੋਝਾ ਮਜ਼ਾਕ ਕਰਦੇ ਹਾਂ। ਜਿੰਨਾ ਕਿਸੇ ਦਾ ਹੈ ਉਹ ਪਾਓ, ਪਰ ਜੇ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਰਹਿਮਤ ਕੀਤੀ ਹੈ, ਤੇ ਜੇ ਆਪਾਂ ਦਸਵਾਂ ਦਸਵੰਧ ਦਾ ਹਿੱਸਾ ਲਾਈਏ ਤੇ ਫਿਰ ਉਹ ਹਿਸਾਬ ਕਿਤਾਬ ਲਾ ਲਿਆ ਕਰੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰ ਪ੍ਰਸਾਦ ਵਸੈ ਮਨ ਹਾਏ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਉਦੋਂ ਹਿਰਦੇ ਵਿੱਚ ਨਾਮ ਵਸਦਾ ਹੈ। ਸਾਹਮਣੇ ਵਸੈ ਪ੍ਰਭ ਏਕੋ ਸੋਇ, ਫਿਰ ਸਾਰਿਆਂ ਦੇ ਵਿੱਚ, ਜਰਲੇ ਜਰਲੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ, ਹਰ ਇੱਕ ਬਨਸਪਤੀ ਦੇ ਵਿੱਚ, ਹਰ ਇੱਕ ਜੀਵ ਦੇ ਵਿੱਚ, ਜਰਲੇ ਜਰਲੇ ਦੇ ਵਿੱਚ ਸਾਰੇ ਪਰਮਾਤਮਾ ਵਸਦਾ ਹੈ। ਕਿਉਂਕਿ ਕੁਦਰਤ ਕਰਕੇ ਵਸਿਆ ਸੋਏ, ਭੈ ਵਿੱਚ ਪਵਨ ਵਾਹਿਗੁਰੂ ਸਾਰੇ ਜੀਆਂ ਜੰਤਾਂ ਦੇ ਵਿੱਚ ਵਸਿਆ ਹੋਇਆ ਹੈ। ਗੁਰਮਤਿ ਘਟ ਪ੍ਰਗਟ ਹੋਏ। ਜਦੋਂ ਗੁਰੂ ਦੀ ਮੱਤ ਧਾਰਨ ਕਰ ਲੈਂਦੇ ਆ ਤੇ ਜਿਵੇਂ ਇੱਕ ਜਾਗ ਲਵਾਉਣ ਦੇ ਨਾਲ ਦੁੱਧ ਜਗ ਪੈਂਦਾ ਤੇ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਥੀਓ, ਮੱਚਦਾ ਹੋਇਆ, ਉਬਲਦਾ ਹੋਇਆ, ਉਬਾਲੇ ਦਿੰਦਾ ਹੋਇਆ ਸਾਡਾ ਹਿਰਦਾ ਹਉਮੈ ਤੇ ਹੰਕਾਰ ਜਿਹੜਾ ਰਾਤ ਰਾਵਣ ਸਾੜਿਆ। ਆਪਾਂ ਧਿਆਨ ਦਿਓ, ਬਾਬਾ ਜੀ ਕਹਿੰਦੇ ਅੰਦਰ ਜਿਹੜਾ ਹੰਕਾਰ ਰਾਵਣ ਬੈਠਾ ਨਾ, ਉਹਨਾਂ ਬੁੱਤਾਂ ਨੂੰ ਸਾੜਨ ਨਾਲ ਕੁਛ ਨਹੀਂ ਮਿਲਣਾ। ਅੰਦਰ ਦਾ ਰਾਮ ਵਾਹਿਗੁਰੂ ਰਾਮ ਸਾੜੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਜਿਹਦੀ ਸਹਿਜ ਅਵਸਥਾ ਹੋ ਗਈ, ਅਡੋਲਤਾ ਵਾਲੀ ਅਵਸਥਾ ਹੋਈ, ਉਹਦੇ ਨਾਲ ਜਾਣ ਪਛਾਣ ਗੁਰੂ ਕਰਾਉਂਦਾ। ਨਾਨਕ ਨਾਮ ਮਿਲੇ ਮਨ ਮਾਨਿਆ। ਜਦੋਂ ਗਿਆਨ ਪ੍ਰਾਪਤ ਹੋ ਗਿਆ ਤੇ ਮੇਰਾ ਮਨ ਵਾਹਿਗੁਰੂ ਮੰਨ ਗਿਆ, ਤੇ ਫਿਰ ਕੀ ਹੋਇਆ? ਮਨ ਜੀਤੈ ਜਗ ਜੀਤ। ਜਿਨ੍ਹਾਂ ਨੇ ਆਪਣਾ ਮਨ ਜਿੱਤ ਲਿਆ ਉਹਨਾਂ ਨੇ ਸੰਸਾਰ ਨੂੰ ਜਿੱਤ ਲਿਆ। ਤੇ ਜਿਹੜੇ ਸੰਸਾਰ ਨੂੰ ਜਿੱਤਣ ਵਾਸਤੇ ਰਾਜੇ ਚੱਲੇ ਚੜ੍ਹਾਈ ਕਰਕੇ, ਉਹਨਾਂ ਨੇ ਹਮੇਸ਼ਾ ਸੰਸਾਰ ਦਾ ਉਜਾੜਾ ਹੀ ਕੀਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਤਿਗੁਰੂ ਜੀ ਦਾ ਕੋਟੀ ਕੋਟ ਸ਼ੁਕਰਾਨਾ, ਰੋਮ ਰੋਮ ਧੰਨਵਾਦ। ਆਪ ਜੀ ਨੂੰ ਪਤਾ ਹੀ ਹੈ ਕਿ ਪੰਜ ਤਰੀਕ ਨੂੰ ਪ੍ਰਭਾਤ ਫੇਰੀਆਂ ਸ਼ੁਰੂ ਹੋਣੀਆਂ ਨੇ, ਚਾਰ ਪੰਜ ਪ੍ਰਭਾਤ ਫੇਰੀਆਂ ਬਾਕੀ ਰਹਿੰਦੀਆਂ ਨੇ।
ਇੱਕ ਤਾਂ ਸੱਤ ਤੋਂ ਅੱਠ, ਇੱਕ ਤੇਰਾਂ ਤੋਂ ਪੰਦਰਾਂ, ਨੋਟ ਕਰ ਲੈਣਾ। ਤੇ ਨਾਲ ਬੇਨਤੀ ਇਹ ਹੈ ਕਿ ਇਹ ਦੋ ਪ੍ਰਭਾਤ ਫੇਰੀਆਂ ਇਕੱਠੀਆਂ ਨਹੀਂ ਕੀਤੀਆਂ ਜਾਣਗੀਆਂ। ਕਿਉਂ? ਕਿਉਂਕਿ ਫਿਰ ਸਮਾਂ ਲੱਗਦਾ ਤੇ ਅੰਮ੍ਰਿਤ ਵੇਲੇ ਆਪਾਂ ਆਉਣਾ ਹੁੰਦਾ, ਅਰਦਾਸ ਵਿੱਚ ਵੀ ਸ਼ਾਮਲ ਹੋਣਾ ਹੁੰਦਾ। ਤੇ ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਦੋ ਚਾਰ ਪ੍ਰਭਾਤ ਫੇਰੀਆਂ ਰਹਿੰਦੀਆਂ ਨੇ, ਸੱਤ ਤੇ ਅੱਠ, ਤੇਰਾਂ ਤੇ ਪੰਦਰਾਂ। ਇਹ ਪ੍ਰਭਾਤ ਫੇਰੀਆਂ ਜੋ ਵੀ ਮਾਈ ਭਾਈ ਨੇ ਕਰਾਉਣੀਆਂ ਨੇ, ਤੇ ਇਹ ਪ੍ਰਬੰਧਕਾਂ ਨੂੰ ਜ਼ਰੂਰ ਮਿਲ ਲਿਆ ਕਰੋ ਭਾਈ, ਆਪ ਨਾ ਲਿਖਿਆ ਕਰੋ, ਫਿਰ ਲਿਖ ਦਿੰਦੇ ਆ, ਢਾਹ ਦਿੰਦੇ ਆ ਤੇ ਉਹ ਸਾਰਾ ਕਾਗਜ਼ ਖਰਾਬ ਹੋ ਜਾਂਦਾ। ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਗੁਰੂ ਦੀ ਗੁਰਮਤਿ ਹੈ ਜਿਹੜੀ, ਮਰਿਆਦਾ ਵਿੱਚ ਰਿਹਾ ਕਰੀਏ। ਸੋ ਬੇਨਤੀ ਪ੍ਰਵਾਨ ਕਰਨੀ। ਸੋ ਆਪ ਜੀ ਦਾ ਧੰਨਵਾਦ, ਸਤਿਗੁਰੂ ਜੀ ਦਾ ਕੋਟੀ ਕੋਟ ਸ਼ੁਕਰਾਨਾ। ਪੌਣੇ ਪੰਜ ਵਜੇ ਦੇ ਨਾਲ ਅਰਦਾਸ ਹੋ ਜਾ ਕਰਨੀ ਪ੍ਰਭਾਤ ਫੇਰੀ ਦੀ। ਪੌਣੇ ਪੰਜ ਵਜੇ ਦੇ ਨਾਲ ਸਭ ਮਾਈ ਭਾਈ ਨੇ ਪਰਿਵਾਰਾਂ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਸੋ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।